ਕੱਕੇ ਨਹੀਂ ਲੱਗਦੇ ਹੁੰਦੇ ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਬ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦਿਆ ਐਦਾਂ ਨਹੀਂ ਹੁੰਦਾ ਐਦਾਂ ਨਹੀਂ ਹੁੰਦਾ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ ਆਹ ਦੇਖ ਲਓ ਰਸਤਾ ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ ਅੱਜ ਹੀ ਸੋਚਣ ਲੱਗ ਗਏ ਹੋਣੇ ਇਸ ਵਕਤ ਸੁਣੀ ਜਾਂਦੇ ਨੇ ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ ਹੁਣ ਕੀ ਸੁਣੀ ਜਾਂਦੇ ਨੇ ਹੁਣ ਤਾਂ ਨਿਭੜ ਗਿਆ ਕੰਮ ਫੇਰ ਆਪ ਪਛਤਾਏ ਕਿਆ ਹੋਏ ਜਦ ਚਿੜੀਆ ਚੁਗ ਗਈ ਖੇਤ ਵੀਰੋ ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ ਸਰਕਾਰ ਦਾ ਕੰਮ 92 ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ 16 ਮਾਰਚ ਨੂੰ ਸੌ ਚੁੱਕੀ ਸੀ ਹਜੇ 4 ਸਾਲ ਹੋਏ ਨਹੀਂ 16 ਮਾਰਚ ਨੂੰ 4 ਸਾਲ ਹੋਣਗੇ ਖਟਕੜਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸੌ ਚੁੱਕੀ ਸੀ 16 ਮਾਰਚ ਨੂੰ ਤੇ ਜਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ April ਤੇ May ਛੱਡ ਕੇ ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ ਅਸੀਂ ਕਹਾਂ ਪਹਿਲਾ ਬਿੱਲ ਹੀ ਮaaf ਕਰੋ ਆਪਾਂ ਬਾਦਾ ਕਰਕੇ ਆਇਆ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ ਖੇਤਾਂ ਲਈ ਬਿਜਲੀ ਦਿਨੇ ਮੈਂ ਖੁਦ ਜ਼ਿੰਮੇਵਾਰ ਪਰਿਵਾਰ ਨੂੰ ਸੰਬੰਧ ਰੱਖਦਾ ਮੈਂ ਰਾਜਾਂਦਾ ਰਿਆਂ ਰਾਤ ਨੂੰ ਹੁਣ ਕੜਕਾਂ ਨੂੰ ਪਾਣੀ ਲਾਉਣ ਹੁਣ ਦੂਜਾ ਤੀਜਾ ਪਾਣੀ ਹੋ ਗਿਆ ਐਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ ਜ਼ੀਰੋ ਡਿਗਰੀ 2 ਡਿਗਰੀ 1 ਡਿਗਰੀ ਆ ਠੰਡ ਚੱਲ ਰਹੀ ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ ਧਨੀ ਰਾਮ ਚਾਤਰੇ ਕਹਿੰਦਾ ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਪਿਛਲੇ ਪੈਰ ਤਰੇਲ ਦੇ ਮੋਤੀ ਜੰਮਦੇ ਜਾਣ ਧਨੀ ਰਾਮ ਚਾਤਰੇ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਜਾਂ ਕੋਈ ਜਾਗ ਰਿਹਾ ਅੰਨ ਦਾਤਾ ਕਿਰਸਾਨ ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ ਪੰਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਪੰਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਕਿ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ ਉਹ ਜਾਗ ਰਿਹਾ ਜਾਂ ਤਾਰੇ ਜਾਗ ਰਹੇ ਨੇ ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨ ਇਨਸਾਨ ਜਿਹੜਾ ਵੱਡੇ ਤਰਕੇ ਉੱਠ ਕੇ ਕਰਦਾ ਹੈ ਇਸ਼ਨਾਨ ਇਹ ਤਾਂ ਨਹੀਂ ਰਾਮਚਾਤਰਕ ਦੀਆਂ ਲੈਣਾ ਨਹੀਂ ਤੇ ਮੈਂ ਕਿਹਾ ਪੱਫਸਾਂ ਨੂੰ ਬੁਲਾਇਆ ਮੈਂ ਕਿਹਾ ਯਾਰ ਇਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ 2 ਵਜੇ ਰਾਤ ਦੇ 2:30 ਵਜੇ ਆਉਂਦੀ ਹੈ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਚ ਸੌ ਸਕਦੇ ਆ ਕਹਿੰਦੇ ਜੀ ਆ ਸਕਦੀ ਹੈ ਮੈਂ ਕਿਹਾ ਕਰ ਦੋ ਯਾਰ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ 9 ਤੋਂ 5 ਹੈ ਦਾ ਦਸ ਤੋਂ ਪੰਜ ਹੈ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਮੈਂ ਕਹਾਂ ਯਾਰ ਕਿਸਾਨ ਦਾ ਕੋਈ ਦਫ਼ਤਰੀ ਹੈ ਨਹੀਂ ਉਹ ਖੇਤ ਉਹਦਾ ਦਫ਼ਤਰ ਹੈ ਉਹਦਾ ਦਫ਼ਤਰ ਜਾਂਦਾ ਟਾਈਮ ਰਾਤ ਦੇ 1 ਵਜੇ ਕਿਉਂ ਆ ਯਾਰ ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜਾ ਜਿਹਾ ਮਾਣ ਮਹਿਸੂਸ ਕਰ ਲੈਣ ਦਿਓ ਵੀ ਯਾਰ ਮੈਂ ਵੀ 9 ਵਜੇ ਜਾਣਾ ਮੈਂ ਵੀ 5 ਵਜੇ ਕਰਿਆ ਆ ਜਾਣਾ ਯਾਰ ਆਪਣੇ ਪਰਿਵਾਰ 'ਚ ਤੇ 9 ਤੋਂ 5 ਬਿਜਲੀ ਆਉਂਦੀ ਹੈ ਨਾ ਜੇ ਜੇ ਨਾ ਵੀ ਰਵੇਂ ਖੇਤ ਤਾਂ ਕਨ ਕੋਈ ਗੱਲ ਨਹੀਂ ਕੱਲ ਨੂੰ ਚਲਾ ਲਾਂਗੇ ਕਿਹੜਾ ਮੁੱਕਦੀ ਹੈ ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ ਨਾ ਥਰਮਲ ਪਲਾਂਟਾਂ ਦੀ ਘਾਟ ਹੈ ਸਾਰਾ ਕੁਝ ਆਪਣੇ ਕੋਲੇ ਹੈਗਾ ਇਹ ਪਹਿਲਾਂ ਹੁੰਦੀ ਸੀ ਖਬਰਾਂ 2 ਦਿਨ ਦਾ ਕੋਲਾ ਬਚਾ ਪੰਜਾਬ ਵਿੱਚ ਆ ਸਕਦਾ ਹੈ ਹਨੇਰਾ ਅੱਲਾ ਦਾ ਸਬ ਉਹ ਪਾ ਕੋਲੇ ਦੀ ਖਾਨ ਨਹੀਂ ਚਲਾ ਲਈ ਆਪਣੀ ਖਾਨ ਹੈ ਆਪਣੀ ਖਾਨ ਹੈ ਛੱਤੀਗੜ੍ਹ ਚ ਪੰਜਾਬ ਦੀ ਕੋਲੇ ਦੀ ਖਾਨ ਹੈ ਉਹ ਚਲਦੀ ਹੈ ਟ੍ਰੇਡਾਂ ਪਰ ਪਰ ਆਉਂਦੀਆਂ ਨੇ ਹੁਣ ਤਾਂ ਨਹੀਂ ਕਦੇ ਕਾਟ ਪਈ ਨੀਤਾਂ ਮਾੜੀਆਂ ਸੀ ਉਹੀ ਗ੍ਰਿਡ ਨੇ ਉਹੀ ਖੰਭੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਓਏ ਉਹੀ ਫਿਓਜ ਨੇ ਉਹੀ ਗ੍ਰਿਪ ਨੇ ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ ਪਹਿਲਾਂ ਕਿਉਂ ਨਹੀਂ ਆਈ ਡਰਾਈ ਜਾਂਦੇ ਸੀ ਡਰਾਈ ਜਾਂਦੇ ਸਾਨੂੰ ਨੋ ਜੀ ਐਂ ਤਾਂ ਨਹੀਂ ਆ ਸਕਦੀ ਸੀ ਕਹਿੰਦਾ ਅੱਛਾ ਜੀ ਘੰਟਾ ਆ ਗਈ ਉਹੀ ਬਹੁਤ ਹੈ ਖਾਲ ਮਰ ਜਾਂਦਾ ਸੀਗਾ ਖਾਲ ਮਰ ਨਾਲ ਅੱਧਿਆਂ ਤੋਂ ਵੱਧ ਅਫਸਰਾਂ ਨੂੰ ਜਾ ਵੱਡੇ ਵੱਡੇ ਲੀਡਰਾਂ ਨੂੰ ਪਤਾ ਨਹੀਂ ਹੁੰਦਾ ਵੀ ਖਾਲ ਮਰਨਾ ਕੀ ਹੁੰਦਾ ਕੋਈ ਕੋ ਉਹਨਾਂ ਨੂੰ ਤਾਂ ਬੰਦੇ ਬੰਦੇ ਮਾਰਨ ਦਾ ਪਤਾ ਹੋ ਜਾਂਦਾ ਹੈ ਇਹ ਹਜੇ ਕੰਮ ਤਾਂ ਕਰਾਉਂਦੇ ਰਹਿੰਦੇ ਆ ਉਹ ਹਨਾ ਖਾਲ ਮਰਨਾ ਥੋੜੀ ਪਤਾ ਸੋ ਵੀਰੋ ਇਹ ਉਹੀ ਬੰਦਾ ਜਾਣ ਸਕਦਾ ਜਿਹਨੇ ਆਪਦੇ ਪਿੰਡੇ ਤੇ ਹੰਡਾਈ ਹੋ